ਵਿਦੇਸ਼ ਵਿੱਚ ਰਹਿ ਕੇ ਵੀ ਆਪਣੇ ਪਿਤਾ ਦੀ ਯਾਦ ਕਰ ਰਹੇ ਤਾਜ਼ਾ। ਤੁਹਾਨੂੰ ਦੱਸ ਦਈਏ ਕਿ ਕੁਲਵੰਤ ਸਿੰਘ ਦੀਪੇਵਾਲ ਇੱਕ ਬਹੁਤ ਹੀ ਨਿੱਘੇ ਸੁਭਾਅ ਦੇ ਇਨਸਾਨ ਸਨ ਅਤੇ ਨਾਲ ਸਮਾਜ ਸੇਵਕ ਵੀ ਸਨ। ਉਹਨਾਂ ਦੀ ਪਤਨੀ ਧਾਰੀਵਾਲ ਮੌਜੂਦਾ ਕੌਂਸਲਰ ਵੀ ਹੈ ਅਤੇ ਆਏ ਦਿਨ ਉਹ ਗਰੀਬ ਲੋਕਾਂ ਦੀ ਸੇਵਾ ਕਰਦੇ ਰਹਿੰਦੇ ਹਨ। ਇੱਕ ਐਕਸੀਡੈਂਟ ਦੌਰਾਨ ਸਮਾਜ ਸੇਵਕ ਕੁਲਵੰਤ ਸਿੰਘ ਦੀਪੇਵਾਲ ਦੀ ਮੌਤ ਹੋ ਗਈ ਸੀ। ਉਹਨਾਂ ਦਾ ਬੇਟਾ ਸਤਿੰਦਰ ਤੇ ਸਿੰਮੀ ਵਿਦੇਸ਼ ਵਿੱਚ ਰਹਿੰਦੇ ਹਨ ਅਤੇ ਅੱਜ ਉਹਨਾਂ ਦੇ ਪਿਤਾ ਕੁਲਵੰਤ ਸਿੰਘ ਦੀਪੇਵਾਲ ਦੀ ਮੌਤ ਹੋਈ ਨੂੰ 1 ਸਾਲ ਪੂਰਾ ਹੋ ਗਿਆ ਹੈ ਅਤੇ ਉਹਨਾਂ ਦੀ ਯਾਦ ਕਰਦੇ ਹੋਏ ਉਹਨਾਂ ਦੇ ਬੱਚੇ ਸਮਾਜ ਸੇਵਾ ਕਰਦੇ ਰਹਿੰਦੇ ਹਨ। ਕੁਲਵੰਤ ਸਿੰਘ ਦੀਪੇਵਾਲ ਦੇ ਬੱਚਿਆਂ ਨੇ ਵਿਦੇਸ਼ ਤੋਂ 12 ਪੱਖੇ, ਕੁਝ ਖਾਣ ਪੀਣ ਦਾ ਸਮਾਨ ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ ਅਤੇ ਕੇਵਲ ਢਾਬੇ ਵਾਲੇ ਰੋਕੀ, ਲੱਕੀ, ਵਿਸ਼ਾਲ, ਜਿਨ੍ਹਾਂ ਦੀ ਦੇਖ ਰੇਖ ਹੇਠ ਮਾਨਵਤਾ ਦੀ ਸੇਵਾ ਬਿਰਧ ਆਸ਼ਰਮ ਪਿੰਡ ਲੇਹਲ ਵਿਖੇ ਰਹਿ ਰਹੇ ਤਕਰੀਬਨ 45 ਬੇਸਹਾਰਾ ਲੋਕਾਂ ਦੇ ਲਈ ਸਮਾਨ ਭੇਜਿਆ ਹੈ।
ਠੀਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸਾਡੇ ਕੋਲ ਮਾਨਵਤਾ ਸੇਵਾ ਬਿਰਧ ਆਸ਼ਰਮ ਵਿੱਚ ਸਾਡੇ ਬਹੁਤ ਸਤਿਕਾਰਯੋਗ ਭਾਜੀ ਦੁੱਗਲ ਸਾਹਿਬ ਜੀ, ਨਾਲ ਸਾਡੇ ਕੇਵਲ ਢਾਬੇ ਤੋਂ ਰੋਕੀ ਭਾਜੀ ਆਏ ਨੇ, ਹੋਰ ਹੀ ਸਾਡੇ ਸੱਜਣ ਮਿੱਤਰ ਵਿਕਰਮ ਭਗਤ ਨਾਲ ਸਾਡੇ ਬਲੱਡ ਬੈਂਕ ਤੋਂ ਆਏ ਨੇ ਔਰ ਸਲਮਾਨ ਟੈਂਟ ਹਾਊਸ ਤੋਂ ਆਏ ਨੇ ਭਾਜੀ। ਇਹ ਸਾਰੇ ਵੀਰ ਅੱਜ ਸਾਡੇ ਕੋਲ ਪਹੁੰਚੇ ਨੇ। ਸਰਦਾਰ ਕੁਲਵੰਤ ਸਿੰਘ ਜੀ ਐਮਸੀ ਜੋ ਧਾਰੀਵਾਲ ਤੋਂ ਸੀ, ਉਹਨਾਂ ਦੀ ਯਾਦ ਵਿੱਚ ਅੱਜ ਉਹਨਾਂ ਦੇ ਪਰਿਵਾਰ ਵੱਲੋਂ ਸਾਡੇ ਬਿਰਧ ਆਸ਼ਰਮ ਵਿੱਚ ਸਾਨੂੰ ਲੋੜ ਸੀ ਪੱਖਿਆਂ ਦੀ, ਹੋਰ ਸਾਨੂੰ ਜਿਹੜੇ ਸਮਾਨ ਦੀ ਲੋੜ ਸੀ, ਉਹ ਸਾਨੂੰ 12 ਪੱਖੇ ਨਾਲ ਰਾਸ਼ਨ ਦੇ ਗਏ ਨੇ ਜੀ, ਖੰਡ, ਚਾਵਲ, ਦਾਲਾਂ ਵਗੈਰਾ, ਹੋਰ ਫਰੂਟ ਦਾ ਸਮਾਨ ਦੇ ਗਏ ਨੇ। ਅਸੀਂ ਸਰਦਾਰ ਕੁਲਵੰਤ ਸਿੰਘ ਜੀ ਦੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਸਾਨੂੰ ਸਮੇਂ-ਸਮੇਂ ਤੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਨੇ ਅਤੇ ਇੱਥੇ ਸੇਵਾਵਾਂ ਭੇਜਦੇ ਨੇ। ਪਿਛਲੇ ਮਹੀਨੇ ਵੀ ਸਾਨੂੰ ਉਹਨਾਂ ਨੇ ਰਾਸ਼ਨ ਭੇਜਿਆ ਸੀ, ਫਰੂਟ ਭੇਜੇ ਸੀ। ਅਸੀਂ ਸਾਰੀ ਸੰਗਤ ਅੱਗੇ ਬੇਨਤੀ ਕਰਦੇ ਹਾਂ ਕਿ ਸਾਨੂੰ ਜਿਸ ਤਰ੍ਹਾਂ ਦੀ ਸਾਰੇ ਸਹਿਯੋਗ ਕਰਦੇ ਹੋ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਇਸੇ ਤਰ੍ਹਾਂ ਹੀ ਸਾਨੂੰ ਸਹਿਯੋਗ ਕਰਦੇ ਰਹੋ। ਕਿਸੇ ਦੀ ਖੁਸ਼ੀ ਗਮੀ ਜਿੱਦਾਂ ਦਾ ਕੋਈ ਪ੍ਰੋਗਰਾਮ ਹੁੰਦਾ ਵਾ, ਇੱਥੇ ਆ ਕੇ ਸੈਲੀਬ੍ਰੇਟ ਕਰੋ। ਇੱਕ ਬੇਨਤੀ ਸਾਰੇ ਕਰਦੇ ਹਾਂ ਵੀ ਕਿਸੇ ਨੇ ਵੀ ਕੋਈ ਵੀ ਸਹਿਯੋਗ ਕਰਨਾ ਵਾ, ਤੁਸੀਂ ਆਪ ਆਪਣੇ ਹੱਥੀਂ ਆਵੋ, ਇੱਥੇ ਆ ਕੇ ਦੇਖੋ ਕਿਹੜੀ ਚੀਜ਼ ਦੀ ਲੋੜ ਵਾ, ਕਿਉਂਕਿ ਅਸੀਂ ਕਦੇ ਕਿਸੇ ਨੂੰ ਕਹਿੰਦੇ ਨਹੀਂ ਵੀ ਸਾਨੂੰ ਪੈਸਾ ਦੇ ਕੇ ਜਾਓ, ਕਿਸੇ ਤਰ੍ਹਾਂ ਦੀ ਚੀਜ਼ ਨਹੀਂ ਮੰਗਦੇ ਅਸੀਂ। ਜਿਹੜੀ ਚੀਜ਼ ਸਾਡੀ ਲੋੜਾਂ ਵਾ, ਰਾਸ਼ਨ, ਕੱਪੜਾ, ਫਰੂਟ, ਸਬਜ਼ੀਆਂ, ਜਿੱਦਾਂ ਜਿੱਦਾਂ ਸਾਡੀ ਰਿਕੁਆਇਰਮੈਂਟ ਹੈਗੀ ਆ, ਉਹ ਤੁਸੀਂ ਆਪ ਆਵੋ, ਨਾਲ ਸਾਡੇ ਪਰਿਵਾਰ ਨੂੰ ਇੱਥੇ ਮਿਲ ਕੇ ਜਾਓ, ਵੇਖ ਕੇ ਜਾਓ ਵੀ ਕਿੱਦਾਂ ਦਾ ਪ੍ਰਬੰਧ ਆ, ਉਹਦੇ ਅਕੋਰਡਿੰਗ ਤੁਸੀਂ ਸਾਡੀ ਸੇਵਾ ਨੂੰ ਪ੍ਰਵਾਨ ਕਰੋ ਜੀ। ਧੰਨਵਾਦ ਜੀ ਸਾਰੇ ਪ੍ਰਬੰਧਕ ਕਮੇਟੀਆਂ ਦਾ, ਸਾਰੇ ਸਾਰੇ ਵੀਰਾਂ ਦਾ ਸਹਿਯੋਗ ਕਰਨ ਵਾਲੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮਾਨਵਤਾ ਦੀ ਸੇਵਾ ਬਿਰਧ ਆਸ਼ਰਮ ਪਿੰਡ ਲੇਹਲ, ਧਾਰੀਵਾਲ, ਜ਼ਿਲ੍ਹਾ ਗੁਰਦਾਸਪੁਰ ਵਿਖੇ ਪਹੁੰਚੇ ਨੇ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਕੁਲਵੰਤ ਸਿੰਘ ਦੀਪੇਵਾਲ, ਜੋ ਕਿ ਸਾਡੇ ਕੌਂਸਲਰ ਸੀ, ਉਹਨਾਂ ਨੇ ਸਾਨੂੰ ਅੱਜ ਦੇ ਦਿਨ ਸਰੀਰਕ ਵਿਛੋੜਾ ਦੇ ਗਏ ਸੀ ਸਾਨੂੰ। ਅੱਜ ਉਹਨਾਂ ਨੂੰ 1 ਸਾਲ ਹੋਇਆ, 26 ਤਰੀਕ ਸੀ। ਉਹਨਾਂ ਦੇ ਬੱਚੇ ਸਤਿੰਦਰ ਤੇ ਬੇਟੀ ਸਿੰਮੀ, ਜੋ ਕਿ ਵਿਦੇਸ਼ ਵਿੱਚ ਨੇ, ਉਹਨਾਂ ਨੇ ਆਪਣੇ ਪਾਪਾ ਦੀ ਯਾਦ ਵਿੱਚ ਬਿਰਧ ਆਸ਼ਰਮ ਮਾਨਵਤਾ ਦੀ ਸੇਵਾ ਨੂੰ 12 ਪੱਖੇ, ਕੁਛ ਅਨਾਜ ਭੇਜਿਆ ਤੇ ਨਾਲ ਸ਼ਰਬਤ ਵਾ। ਜਿਸ ਤਰ੍ਹਾਂ ਸਾਨੂੰ ਪੰਕਜ ਜੀ ਨੇ, ਜੋ ਕਿ ਇਸ ਸੁਸਾਇਟੀ ਮਾਨਵਤਾ ਦੀ ਸੇਵਾ ਦੇ ਪ੍ਰਧਾਨ ਨੇ, ਉਹਨਾਂ ਨੇ ਜਿਸ ਤਰ੍ਹਾਂ ਸਾਨੂੰ ਦੱਸਿਆ ਵੀ ਸਾਡੇ ਬਿਰਧ ਆਸ਼ਰਮ ਨੂੰ ਇਹ ਚੀਜ਼ ਦੀ ਲੋੜ ਸੀ, ਉਹ ਉਹਨਾਂ ਨੇ ਪੂਰੀ ਕੀਤੀ ਆ। ਮੈਂ ਪਰਮਾਤਮਾ ਦੇ ਅੱਗੇ, ਵਾਹਿਗੁਰੂ ਦੇ ਅੱਗੇ ਇਹੋ ਹੀ ਪ੍ਰਾਰਥਨਾ ਕਰਨਾ ਹੈ, ਇਹ ਬੱਚਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਇਹਨਾਂ ਦੀ ਤੰਦਰੁਸਤੀ, ਸਿਹਤ ਇਹਨਾਂ ਨੂੰ ਦਏ, ਤਾਂ ਕਿ ਇਹ ਜੋ ਇਹਨਾਂ ਨੇ ਦਾਨ ਬਿਰਧ ਆਸ਼ਰਮ ਨੂੰ ਕੀਤਾ ਹੈ, ਬਿਰਧ ਆਸ਼ਰਮ ਦੇ ਵਿੱਚ ਇਸ ਟਾਈਮ 40-50 ਲੋਕ ਇਹੋ ਜਿਹੇ ਨੇ ਜਿਹੜੇ ਬੇਸਹਾਰਾ ਨੇ, ਕੁਝ ਤੇ ਇਹੋ ਜਿਹੇ ਜਿਹੜੇ ਆਪੇ ਚੱਲ ਫਿਰ ਨਹੀਂ ਸਕਦੇ, ਪਰ ਜਿਹੜੀ ਸੇਵਾ ਅੱਜ ਭੁਗਤਾ ਰਹੇ ਨੇ ਪੰਕਜ ਜੀ, ਇਹਨਾਂ ਦੀ ਸੁਸਾਇਟੀ, ਇਹਨਾਂ ਨੇ ਇੱਥੇ ਮੈਡੀਕਲ ਏਡ ਵੀ ਦੇ ਰਹੇ ਨੇ, ਡਾਕਟਰਸ ਵੀ ਆ ਰਹੇ ਨੇ ਤੇ ਬਹੁਤ ਹੀ ਅੱਛਾ ਇਹਨਾਂ ਨੂੰ ਸਾਫ਼ ਸੁਥਰਾ ਨਵ੍ਹਾਉਣਾ ਧੁਆਉਣਾ ਤੇ ਹਰ ਫੈਸਿਲਿਟੀ ਇਹਨਾਂ ਨੂੰ ਦੇ ਰਹੇ ਨੇ। ਤੇ ਮੇਰੇ ਦੇ ਨਾਲ ਬਹੁਤ ਹੀ ਦਾਨੀ ਸੱਜਣ ਸਾਡੇ ਰੌਕੀ ਭਾਜੀ ਕੇਵਲ ਢਾਬੇ ਵਾਲੇ, ਇਹ ਆਏ ਨੇ, ਨਾਲ ਯੈਸ ਬੈਂਕ ਦੇ ਮੈਨੇਜਰ ਸਾਹਿਬ ਨੇ, ਡਾਕਟਰ ਸਾਹਿਬ ਨੇ, ਬੈਂਕ ਦੇ ਵਿਕਰਮ ਜੀ, ਡਾਕਟਰ ਸਾਹਿਬ ਤੇ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਜੁਬਨਪ੍ਰੀਤ ਸਿੰਘ ਜੀ ਤੇ ਸਲਵਾਨ ਜੀ ਤੇ ਨਾਲ ਸਾਡੇ ਮੁੰਡਾ ਰਜਨੀਸ਼, ਜੋ ਕਿ ਰਾਜੀਵ ਕਲੋਨੀ ਤੋਂ ਪ੍ਰਧਾਨ ਆ, ਤੇ ਇਹਨਾਂ ਨੇ ਵੀ ਬਹੁਤ ਵਧੀਆ ਉਪਰਾਲਾ ਇਹਨਾਂ ਨੇ ਵੀ ਇਹ ਜਿਹੜਾ ਕਰਦੇ ਨੇ, ਦਾਨ ਕਰਦੇ ਨੇ ਤੇ ਬਹੁਤ ਵਧੀਆ ਵਾ। ਮੈਂ ਨਗਰ ਨਿਵਾਸੀਆਂ ਦੇ ਅੱਗੇ ਇਹੋ ਹੀ ਪ੍ਰਾਰਥਨਾ ਕਰਨਾ ਵੀ ਇਹ ਬੜਾ ਅੱਛਾ ਉਪਰਾਲਾ ਵਾ। ਅਸੀਂ ਦੁੱਖ ਹੋਵੇ ਜਾਂ ਸੁੱਖ ਹੋਵੇ, ਜੋ ਬਿਰਧ ਆਸ਼ਰਮ ਦੇ ਵਿੱਚ ਅਸੀਂ ਦੇਖ ਕੇ ਇਹਨਾਂ ਦੀ ਅਸੀਸਾਂ ਪ੍ਰਾਪਤ ਕਰਦੇ ਆ ਨਾ, ਇਹ ਬਹੁਤ ਹੀ ਅੱਛਾ। ਇਹ ਵਾਹਿਗੁਰੂ ਜਾਣਦਾ, ਵਾਹਿਗੁਰੂ ਉਹਨਾਂ ਦੇ ਪਰਿਵਾਰ ਨੂੰ ਵਧਾਉਂਦਾ, ਤੰਦਰੁਸਤੀਆਂ ਦਿੰਦਾ, ਕਿਉਂਕਿ ਇਹ ਨੇਕ ਕੰਮ ਆ। ਮੈਂ ਸਾਰਿਆਂ ਦੇ ਅੱਗੇ ਇਹੋ ਹੀ ਫਿਰ ਬਾਰ-ਬਾਰ ਅਪੀਲ ਇਹ ਕਰਨਾ ਵੀ ਤੁਸੀਂ ਆ ਜਿਹੜਾ ਆਸ਼ਰਮ ਆ ਸਾਡੇ ਜ਼ਿਲ੍ਹੇ ਦੇ ਵਿੱਚ ਬਹੁਤ ਹੀ ਅੱਛਾ, 40-50 ਇੱਥੇ ਬਜ਼ੁਰਗ ਵੀ ਆ, ਕਈ ਮੈਂ ਵੇਖਿਆ ਨੌਜਵਾਨ ਵੀ ਆ ਜਿਹੜੇ ਮੰਦਬੁੱਧੀ ਨੇ, ਤੇ ਉਹਨਾਂ ਨੂੰ ਇਹ ਦਾਨ ਦੇਣਾ ਬਹੁਤ ਜ਼ਰੂਰੀ ਆ ਤੇ ਇਹੋ ਜਿਹਾ ਕੰਮ ਕਰੋ ਤੇ ਬਹੁਤ ਹੀ ਵਧੀਆ ਉਪਰਾਲਾ ਹੈ। ਮੈਂ ਇਹਨਾਂ ਦੇ ਨਾਲ ਹੀ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਾਰਿਆਂ ਦਾ ਧੰਨਵਾਦ ਕਰਦਾ ਜੀ ਵੀ ਇਹ ਬਹੁਤ ਹੀ ਅੱਛਾ ਨੇਕ ਕੰਮ ਹੈ।